ਸਤਿ ਸ਼੍ਰੀ ਅਕਾਲ ਜੀ, ਮੈਂ Arashdeep Kaur Sandhu ਤੇ ਗੱਲ ਕਰਦੇ ਹਾਂ ਜੀ Sukhbir Badal ਨੂੰ ਅੱਜ ਲੱਗਾ ਵੱਡਾ ਝਟਕਾ। ਉਹਨਾਂ ਦੇ ਇੱਕ ਅਹਿਮ ਆਗੂ ਸੁਖਬੀਰ ਸਿੰਘ ਬਾਦਲ ਦੇ ਧੜੇ ਨੂੰ ਛੱਡ ਕੇ ਪੰਜ ਮੈਂਬਰੀ ਕਮੇਟੀ ਨਾਲ ਜਾ ਰਲੇ ਹਨ। ਆਖਿਰਕਾਰ ਇਹ ਕਿਸ ਜ਼ਿਲ੍ਹੇ ਨਾਲ ਸੰਬੰਧ ਰੱਖਦੇ ਹਨ ਤੇ ਇਹਨਾਂ ਨੇ ਜੋ ਧੜਾ, ਜੋ Akali Dal ਧੜਾ ਕਿਉਂ ਛੱਡਿਆ ਹੈ, ਉਨ ਉਸ ਬਾਰੇ ਗੱਲ ਕਰਦੇ ਹਾਂ। ਲੇਕਿਨ ਕਿਤੇ ਨਾ ਕਿਤੇ Sukhbir Badal ਦੇ ਆਪਣੇ ਅਹਿਮ ਆਗੂ ਉਹਨਾਂ ਦੇ ਨਾਲੋਂ ਬਿਖਰ ਰਹੇ ਹਨ। ਜੇ ਗੱਲ ਕਰ ਲਈਏ ਸ਼੍ਰੋਮਣੀ ਕਮੇਟੀ ਦੀ, ਤਾਂ ਹਜੇ ਤੱਕ ਜੋ ਸਿਆਸਤ ਕਿਸੇ ਨੂੰ ਵੀ ਸਮਝ ਨਹੀਂ ਆ ਰਹੀ। ਜੇ ਗੱਲ ਕਰੀਏ, ਇੱਕ ਪਾਸੇ ਸੁਖਬੀਰ ਸਿੰਘ ਬਾਦਲ ਦਾਖਾ ਪੁੱਜ ਕੇ ਉਹਨਾਂ ਨੇ ਬਹੁਤ ਜ਼ਿਆਦਾ ਮਨਪ੍ਰੀਤ ਇਆਲੀ ਬਾਰੇ ਬੋਲ ਕਬੋਲ ਕੀਤਾ, ਅੱਗੋਂ ਮਨਪ੍ਰੀਤ ਬਾਦਲ ਦਾ ਵੀ ਜਵਾਬ ਨਿਕਲ ਕੇ ਸਾਹਮਣੇ ਆਇਆ, ਤਾਂ ਉਸ ਦੇ ਚੱਲਦਿਆਂ ਹੀ ਪੰਜ ਮੈਂਬਰੀ ਬਿਨਾਂ ਕਿਸੇ ਡਰ ਤੋਂ ਜੋ ਆਪਣੇ ਮੈਂਬਰ ਚੁਣ ਰਹੀ ਹੈ, ਉਹਦੇ ਵਿੱਚ ਕਿਤੇ ਨਾ ਕਿਤੇ ਚੰਗਾ ਹੁੰਗਾਰਾ ਵੀ ਮਿਲ ਰਿਹਾ। ਜੇ ਮਾੜਾ ਨਹੀਂ ਮਿਲ ਰਿਹਾ ਤਾਂ ਜੇ ਬਹੁਤ ਚੰਗਾ ਨਹੀਂ ਮਿਲ ਰਿਹਾ, ਕਿਤੇ ਨਾ ਕਿਤੇ ਹੁੰਗਾਰਾ ਦਰਮਿਆਨੇ ਪੰਜ ਮੈਂਬਰੀ ਕਮੇਟੀ ਨੂੰ ਮਿਲ ਰਿਹਾ ਹੈ। ਜੇ ਗੱਲ ਲਈਏ, ਅੱਜ ਸੁਖਬੀਰ ਸਿੰਘ ਬਾਦਲ ਨੂੰ ਉਸ ਵੇਲੇ ਬਹੁਤ ਵੱਡਾ ਝਟਕਾ ਲੱਗਾ ਜਦੋਂ ਉਹਨਾਂ ਦੇ ਆਪਣੀ ਮਾਲਾ ਦੇ ਮਣਕੇ ਹੌਲੀ ਹੌਲੀ ਗਿਰਦੇ ਨਜ਼ਰ ਆਏ। ਜਿੱਥੇ ਸੁਖਬੀਰ ਸਿੰਘ ਬਾਦਲ ਨੂੰ ਬਹੁਤ ਮਾਣ ਸੀ ਆਪਣੇ ਆਗੂਆਂ ਤੇ, ਲੇਕਿਨ ਹੁਣ ਸੁਖਬੀਰ ਸਿੰਘ ਬਾਦਲ ਦਾ ਕਿਤੇ ਨਾ ਕਿਤੇ ਪੱਲੜਾ ਨੀਵਾਂ ਪੈਂਦਾ ਦਿਖ ਰਿਹਾ ਹੈ। ਉਹਨਾਂ ਦੀ ਥਾਂ ਤੇ ਭਾਵੇਂ ਉਹ ਨਵਿਆਂ ਨੂੰ ਲੈ ਕੇ ਆਉਣ, ਉਹ ਤਾਂ ਕੱਲ ਦੀਆਂ ਗੱਲਾਂ ਨੇ, ਆਉਣ ਵਾਲੇ ਟਾਈਮ ਨੂੰ ਪਤਾ ਹੈ ਕਿ ਉਹਨਾਂ ਨੂੰ ਕਿੰਨਾ ਕੁ ਵਧੀਆ ਰਿਸਪੌਂਸ ਨਿਕਲ ਕੇ ਮਿਲ ਸਕਦਾ ਹੈ। ਅੱਜ ਮਾਲਵੇ ਦੇ ਵਿੱਚੋਂ ਉਹਨਾਂ ਨੂੰ ਬਹੁਤ ਵੱਡਾ ਝਟਕਾ ਲੱਗਾ ਸੁਖਬੀਰ ਸਿੰਘ ਬਾਦਲ ਨੂੰ, ਜਦੋਂ ਉਹਨਾਂ ਦੇ ਇਹ ਉਹਨਾਂ ਦੇ ਬਰਨਾਲਾ ਜ਼ਿਲ੍ਹੇ ਨਾਲ ਸੰਬੰਧਿਤ ਜ਼ਿਲ੍ਹਾ ਯੂਥ ਪ੍ਰਧਾਨ ਨੇ Akali Dal ਦਾ ਪੱਲੜਾ ਛੱਡ ਦਿੱਤਾ ਤੇ ਉਹ ਜਾ ਕੇ ਪੰਜ ਮੈਂਬਰੀ ਕਮੇਟੀ ਨਾਲ ਰਲ ਗਏ, ਜਿਹਨੂੰ ਸੱਤ ਮੈਂਬਰੀ ਪਹਿਲਾਂ ਸੀ, ਹੁਣ ਉਹ ਪੰਜ ਮੈਂਬਰੀ ਕਮੇਟੀ ਨਾਲ ਜਾ ਕੇ ਰਲ ਗਏ ਹਨ। ਤੇ ਉਹਨਾਂ ਨੇ ਇਹ ਜੋ ਪੰਜ ਮੈਂਬਰੀ ਕਮੇਟੀ ਨਾਲ ਜਾ ਕੇ ਯੂਥ ਪ੍ਰਧਾਨ ਰਲੇ ਨੇ ਬਰਨਾਲਾ ਤੋਂ, ਉਹਨਾਂ ਨੇ ਪੰਜ ਮੈਂਬਰੀ ਨਾਲ ਹੀ ਮੁਜਾਫਿ ਸਮਝਿਆ ਕਿ ਉਹਨਾਂ ਨਾਲ ਜਾ ਕੇ ਉਹ ਆਉਣ ਵਾਲੇ ਟਾਈਮ ਵਿੱਚ ਵਧੀਆ ਰਹਿ ਸਕਦੇ, ਇਸ ਲਈ ਉਹਨਾਂ ਨੇ Akali Dal ਦਾ ਪੱਲੜਾ ਛੱਡ ਦਿੱਤਾ ਹੈ। ਉਹਨਾਂ ਦਾ ਨਾਮ ਹੈ ਜੀ ਤਰਨਜੀਤ ਸਿੰਘ ਦੁੱਗਲ, ਜੋ ਜ਼ਿਲ੍ਹਾ ਪ੍ਰਧਾਨ ਯੂਥ Akali Dal ਦੇ ਸੁਖਬੀਰ ਧੜੇ ਨੂੰ ਅਲਵਿਦਾ ਕਹਿ ਗਏ ਹਨ। ਤੇ ਆਉਣ ਵਾਲੇ ਟਾਈਮ 'ਚ ਪਤਾ ਲੱਗੇਗਾ ਕਿ ਕੀ ਰਿਸਪੌਂਸ ਨਿਕਲ ਕੇ ਆਂਦਾ ਹੈ, ਲੇਕਿਨ ਇਹ ਬਹੁਤ ਵੱਡਾ ਝਟਕਾ ਲੱਗਾ ਹੈ ਅੱਜ ਸੁਖਬੀਰ ਸਿੰਘ ਬਾਦਲ ਨੂੰ।